ਕਿਆ ਨਾਮ ਹੈ ਤੁਹਾਡਾ ਨਰੇਸ਼ ਕੁਮਾਰ ਨਰੇਸ਼ਾਨੀ ਜੀ ਕਿਸੀ ਹੋ ਕੇ ਕਿਵੇਂ ਘਟਨਾ ਹੋਈ ਜੋ ਲੜਕੀ ਦੀ ਮੌਤ ਵੀ ਕਿਵੇਂ ਰਕਨਾ ਹੋਈ ਜੀ ਤੋ ਜੀ ਜੀ ਕਿਹਾ ਸੀ ਗੁੱਡਨੂ ਜੀ ਅੱਛਾ ਠੀਕ ਆ ਹਾਂ ਜੀ ਵਹਾਂ ਪਰ ਫਿਰ ਉਹ ਕੁੜਿਆ ਸਭ ਦਰਿਆ ਚਲ ਗਿਆ ਜੀ ਦਖਨ ਨੂੰ ਅੱਛਾ ਠੀਕ ਹੈ ਚ ਉੱਥੇ ਮੈਂ ਉਹਨਾਂ ਨੂੰ ਰੋਕਿਆ ਕਿ ਬਾਈ ਪਾਣੀ ਵਧੇਗਾ ਕੋਈ ਨੌਣਾ ਨਹੀਂ ਇੱਥੇ ਹੈਗਾ ਮੈਂ ਕਹੇ ਕਿ ਮੜਾ ਜੋ ਉਧਰ ਨੂੰ ਗਿਆ ਜਿਹੜਾ ਤਿੰਨ ਚਾਰ ਕੁੜਿਆ ਸੀ ਇਹਨੇ ਨੇ ਸਾਈਡ ਚ ਨੌਣ ਲੱਗਿਆ ਤਿੰਨ ਉਹਦੇ ਨਾਲੇ ਕੁੜੀ ਇੱਕ ਸੇ ਉਜਰਾ ਵਿੱਚ ਬਰਿਆ ਉਹ ਵਿਚੇ ਰਹਿ ਗਿਆ ਜੀ ਮੈਂ ਕੁੜੀ ਦਾ ਕੁੜੀ ਦਾ ਨਾਮ ਸੀ ਨੀ사 ਜੀ ਉਹ ਕਾਮ ਕਰਦੀ ਕਾਮ ਕਰਦੀ ਵਾਹ ਪਰ ਜੀਰੀ ਗੁੜਦਾ ਸੀ ਅੱਛਾ ਗੁੜਾਈ ਕਰਦਾ ਸੀ ਡੁਣਾ ਨਹੀਂ ਆਪਣੇ ਵਾਪਸ ਬਹੁਤ ਡੁਣਾ ਜੀ ਮੈਂ ਕਹਾ ਬੋਲਾ ਉਹੀ ਪੇ ਛਲਾਂਗ ਮਾਰਤਾ ਥਾ ਕਿੰਨੀ ਉਮਰ ਸੀ ਕੁੜੀ ਦੀ ਉਮਰ ਤਾਂ 14 15 ਸਾਲ ਹੋਣਾ ਜੀ ਆਪਣੇ ਛਲਾਂਗ ਦਾ ਹੀ ਹਾਂ ਪੂਰਾ ਛਲਾਂਗ ਲਾਇਆ ਜੀ ਮੈਂ ਜਹਾਂ ਦੇਖ ਬੋਲਾ ਕ ਉਹਹੀਂ ਛਲਾਂਗ ਮਾਰਾ ਮੈਂ ਨਹੀਂ ਮਿਲਿਆ ਨਹੀਂ ਮਿਲਿਆ ਜੀ ਦਾਨੀ ਕੂਦੀਆ ਦਰਿਆ ਪਰ ਉਸਨੇ ਕੰਮ ਖਤਮ ਹੋ ਗਿਆ ਬਲਕਿ ਕੋ ਲੇਕਰ ਕਿਉਂ ਨਹੀਂ ਆਇਆ ਓ ਇਨਾ ਨੇ ਚੱਲ ਗਿਆ ਸੀ ਕੁੰਮਨ ਵਾਸਤੇ ਮੈਂ ਕਿ ਚਲਦਾ ਪਾਣੀ ਦੇ ਕੇ ਆਉਣਾ ਜੀ ਤਾਂ ਕਰਕੇ ਇਨਾ ਨੇ ਗਿਆ ਉੱਥੇ ਸੀ ਹਾਂ ਜੀ ਹਾਂ ਇਹ ਹੱਸਤਾ ਹੋ ਕੇ ਨਹੀਂ ਬਹੁਤ ਗੁੱਤਾ ਕੁਲ ਵੀ ਬੁਲਾਇਆ ਜੀ ਸਾਲੇ ਨੂੰ ਬੁਲਾਇਆ ਫਿਰ ਮਿਲਿਆ ਨਹੀਂ ਹਾਂ ਜੀ ਸੋਨੇਲਾ ਸਾਨੀ ਕੀ ਹੋਇਆ ਆਪਕੀ ਲੜਕੀ ਕੀ ਨਾਮ ਸਾਥ ਦੀ ਲੜਕੀ ਦਾ ਨੀਸ਼ਾ ਕੁਮਾਰੀ ਜੀ ਉਹ ਕਿਆ ਕੰਮ ਕਰਦੀ ਸੀ ਚੌਣਾ ਗੁੱਡਣ ਗਈ ਸੀ ਅੱਛਾ ਜੀ ਕੀ ਹੋਇਆ ਵਹਾਂ ਵहां ਚੌਣਾਗੁਰਾਂ ਗਏ ਸੀ ਤਾਂ ਮਤਲਬ ਕਿ ਦੁਪਹਿਰ ਨੂੰ ਨਾ ਮਤਲਬ ਸਰਦਾਰ ਨੇ ਕਿਹਾ ਵੀ ਲੇਬਰ ਕੰਮ ਨਹੀਂ ਕਰਦਾ ਲੇਬਰ ਲੈ ਜਾਓ ਆਪਣਾ ਦੁਪਹਿਰ ਨੂੰ ਤਾਂ ਉਹ ਲੇਬਰ ਲੈਣ ਗਿਆ ਪਹਿਲੇ ਟੈਂਪੂ ਲੈ ਕੇ ਘਰ ਨੂੰ ਆਉਣ ਲੱਗਿਆ ਤਾਂ ਉਹ ਟੈਂਪੂ ਲੈ ਕੇ ਮਤਲਬ ਕਿ ਫਿਰ ਪਤਾ ਨਹੀਂ ਕੀ ਹੋਇਆ ਘਰ ਨੂੰ ਮੋੜਦਾ ਮੋੜਦਾ ਨਾ ਫਿਰ ਵਾਪਸ ਲੈ ਗਿਆ ਦਰਿਆ ਕੰਨੀ ਜੀ ਤੇ ਘਟੋ ਘਟ ਪੰਜ 6 ਕਿਲੋ ਵਾਰਡ ਸੀਗਾ ਤੇ ਮਤਲਬ ਪੰਜ 6 ਕਿਲੋ ਵਾਰਡ ਸੀਗਾ ਤਾਂ ਉੱਥੋਂ ਮਤਲਬ ਕੀ ਨਾ ਕਹਿੰਦਾ ਪਾਣੀ ਦੇ ਕੇ ਆ ਠੇਕੇਦਾਰ ਕਹਿੰਦਾ ਮੈਂ ਪਾਣੀ ਦੇ ਕੇ ਆ ਮੰਨ ਲਓ ਪਾਣੀ ਦੇਖਣ ਜਾਂਦੇ ਆ ਤਾਂ ਆਪਾਂ ਇਕੱਲਾ ਜਾਂਦੇ ਆ ਤੇ ਇਕੱਲਾ ਜਿਹੜਾ ਲੇਬਰ ਉਹ ਨਾਲ ਤਾਂ ਜਾਊਗਾ ਜੀ ਫਿਰ ਉੱਥੇ ਪਾਣੀ ਦੇਖਣ ਗਏ ਤੇ ਟਿੱਕੇਦਾਰ ਆਉਣ ਲੱਗੇ ਵਿੱਚ ਪਹਿਲੇ ਠੇਕੇਦਾਰ ਬੜੇ ਜੀ ਫਿਰ ਇੱਕ ਉਹ ਤੋਂ ਬਿਹਾਰ ਵਾਲੀ ਜੀ ਲੇਡੀ ਸੀਗੀ ਉਹ ਬੜਿਆਂ ਵਿੱਚ ਉਹਨੂੰ ਤੈਰਨਾ ਆਉਂਦਾ ਸੀਗਾ ਤੇ ਉਸ ਤੋਂ ਬਾਅਦ ਇਹ ਤਿੰਨ ਚਾਰ ਕੁੜੀਆਂ ਬੜੀਆਂ ਨੇ ਵਿੱਚ ਤੇ ਆਪਣੀ ਕੁੜੀ ਮਤਲਬ ਕਹਿੰਦੇ ਨੇ ਮਤਰਕੀ ਵੀ ਉਹ ਜਾਂਦੀ ਨਹੀਂ ਸੀਗੀ ਮਤਲਬ ਕਿ ਜਦੋਂ ਜਾਣਾ ਤਾਂ ਮਨ ਲਓ ਸਲਿੱਪ ਕਰਦਾ ਦੋਨੇ ਪੈਰ ਸਲਿੱਪ ਕਰੂਗਾ ਜੀ ਜੇ ਕੋਈ ਪੁੱਛੇ ੱੱਕਾ ਮਾਰਦਾ ਤੇ ਉਹ ਪਤਾ ਵੀ ਇੱਕ ਪੈਰ ਤੇ ਸਲਿੱਪ ਕਰੂਗਾ ਉਹ ਇੱਕ ਪੈਰ ਦਾ ਨਿਸ਼ਾਨ ਸੀਗਾ ਮਤਲਬ ਕਿ ਇੱਕੋ ਪੈਰ ਦਾ ਨਿਸ਼ਾਨ ਦੇਖਿਆ ਜੀ ਦੋਨੇ ਪੈਰ ਦਾ ਨਿਸ਼ਾਨ ਨਹੀਂ ਦੇਖਿਆ ਉਹ ਪਾਣੀ 'ਚ ਹੀ ਸੀ ਹਾਂਜੀ ਆਪ ਕੋ ਕੋ ਸ਼ੱਕਾ ਹੈ ਕੋਈ ਸ਼ੱਕਾ ਹੀ ਹੈ ਮਤਲਬ ਕਿ ਜੀ ਮਤਲਬ ਕਿ ਕੁੜੀ ਗਈ ਤੇ ਗਈ ਕਿੱਧਰ ਜੀ ਹੁਣ ਮੰਨ ਲਓ ਆਪਾਂ ਡੁੱਬਦੇ ਹਾਂ ਕੋਈ ਵੀ ਡੁੱਬਦਾ ਤਾਂ ਬੰਦਾ ਉੱਪਰ ਆਂਦਾ ਹੀ ਹੈ ਜੀ ਆਪਣੀ ਤਲਾਸ਼ ਕੀ ਪਾਣੀ 'ਚ ਪਾਣੀ 'ਚ ਉੱਥੇ ਸਾਰਾ ਲੱਭਿਆ ਮਤਲਬ ਸਾਨੂੰ ਕਿੰਨੇ ਦਿਨ ਲੱਗੇ ਆਪਣਾ 2 ਵਜੇ ਕੁੜੀ ਉੱਥੇ ਗਏ ਦਰਿਆ 'ਤੇ ਮੈਨੂੰ ਪੌਣੇ 4 ਵਜੇ ਫੋਨ ਆਇਆ ਜੀ ਉਥੋਂ ਬਈ ਇਹ ਲੱਭਦੇ ਰਹੇ ਪਤਾ ਹੀ ਹੁੰਦਾ ਜਾਨੇ ਉਦੋਂ ਸਾਨੂੰ ਫੋਨ ਨਹੀਂ ਕੀਤਾ ਪੌਣੇ 4 ਵਜੇ ਸਾਨੂੰ ਫੋਨ ਕੀਤਾ ਬਈ ਕੁੜੀ ਥੋੜੀ ਡੁੱਬ ਗਈ ਚਲੋ ਆਪਾਂ ਕੰਮ ਤੇ ਸੀਗੇ ਕੰਮ ਛੱਡ ਕੇ ਅਸੀਂ ਅੱਗੇ ਪਿੱਛੇ ਨਹੀਂ ਦੇਖਿਆ ਮੋਟਰਸਾਈਕਲ ਲੈ ਕੇ ਗਏ ਜੀ ਉੱਥੇ ਦੇਖਿਆ ਕੁਝ ਲੱਭਿਆ ਨਹੀਂ ਜੀ ਸਾਨੂੰ ਤੇ ਬੋਟਾ ਨਾਲ ਤੁਸੀਂ ਕਿਤੇ ਨਾਲ ਲੱਭਦੇ ਰਹੇ ਕੁੜੀ ਨੂੰ ਲਾਉਂਦੇ ਉੱਥੇ ਮਤਲਬ ਕਿ ਪੂਰਾ ਹਫਤਾ ਲੱਭਦੇ ਰਹੇ ਜੀ ਅੱਛਾ ਕਿਸ ਦਿਨ ਨਾਲ ਲੱਭੀ ਗੋਤਾ ਕਿਸ ਤੇ ਗੋਤਾਖੋਰ ਵੀ ਬੁਲਾਏ ਜੀ ਮਤਲਬ ਕਿ 7 ਤਰੀਕ ਨੂੰ ਗੋਤਾਖੋਰ ਵੀ ਆਏ 8 ਤਰੀਕ ਨੂੰ ਆਏ ਫਿਰ ਆਪਾਂ ਜਿਹੜੇ ਉਥਾਂ ਦੇ ਆਪਣਾ ਜਸਵੰਤ ਮਕੇਰੀਆਂ ਤੋਂ ਉਹ ਵੀ ਆਏ ਨੇ ਤਣੋਂ ਨੂੰ ਬੁਲਾਵੋ ਨਾ ਵੀ ਆਪਣਾ ਫਲੋਰ ਤੱਕ ਦੇਖ ਲਈ ਕਿਥੇ ਨਹੀਂ ਮਿਲੇ ਜੀ ਨਹੀਂ ਮਿਲੇ ਜੀ ਹੁਣ ਅੱਜ ਕੁੜੀ ਜੀ ਕੀ ਕੀਤਾ ਫਿਰ ਤੁਸੀਂ ਅੱਜ ਅਸੀਂ ਸੰਸਕਾਰ ਕੀਤਾ ਜੀ ਮਤਲਬ ਕਿ ਚਲੋ ਜਿਹੜਾ ਬਣਦਾ ਹੀ ਹੁਣ ਮਤਲਬ ਹਾਂਜੀ ਇਸਨੇ ਘਾਤ ਆਪ ਕੋ ਪੰਡਿਤ ਜੀ ਕਰੇ ਸੰਦੀ ਪੰਡਤ ਨਹੀਂ ਜੀ ਆਪ ਤੇ ਕਿ ਸਾਡੀ ਲਈ ਹਾਂਜੀ ਅੱਛਾ ਕਹਾਂ ਪਰ ਕੀ ਸੰਸਕਾਰ ਉਹ ਜਿੱਥੇ ਆਪਣਾ ਮਤਲਬ ਕਿ ਕੁੜੀ ਡੁੱਬੀ ਜੀ ਉੱਥੇ ਕੀਤਾ ਆਪਣੇ ਪੁਲਿਸ ਕੇ ਪਾਸ ਕਾਇਦ ਕਰਵਾਈ ਇਸ ਕੀ ਗਾਂਝੀ ਗਏ ਸੀਗੇ ਤੇ ਪੁਲਿਸ ਦੇ ਪਾਸ ਕਾਇਦ ਸੀਗੇ ਤਾਂ ਉਹ ਕਹਿੰਦੇ ਵੀ ਮਤਲਬ ਕਿ ਨਾ ਵੀ ਸਾਡੇ ਇਲਾਕੇ ਨਹੀਂ ਪੈਂਦਾ ਤੁਸੀਂ ਜਾ ਕੋਮ ਜਾਓ ਕੋਮ ਚ ਪੈਂਦਾ ਤਾਂ ਮੁੰਛੇ ਕਹਿੰਦਾ ਜੀ ਚਲੋ ਕੋਈ ਨਹੀਂ ਬਾਕੀ ਦੇਖਦੇ ਆ ਸਵੇਰੇ ਬਕਾਇਦਾ ਮੌਕਾ ਮਤਲਬ ਕਿ ਕੋਈ ਹਈ ਆ ਨਹੀਂ ਵੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਅਸੀਂ ਆਈ ਮਾਂ ਕਹਦੇ ਜਿਹੜਾ ਸਾਡੇ ਕੁੜੀ ਦੇ ਨਾਲ ਨਾਂ ਇਨਸਾਫ ਹੋ ਆ ਵਿਚਾਰੋ ਕੁੜੀ ਗਿਆ ਥਾ ਵਾਕੀਤ ਮੇ ਕੰਮ ਕਰਦੇ ਗਿਆ ਤਾਂ ਹਾਂਜੀ ਅੱਛਾ ਉਸਕੇ ਬਾਅਦ ਕੀ ਵਕੀਤ ਮੇ ਕੰਮ ਕਰਦੇ ਗਿਆ ਉਸਕੇ ਬਾਅਦ ਚਲੇ ਗਿਆ ਹਮ ਸਭ ਵਹਾਂ ਪਰ ਪਾਣੀ ਦੇਖਨੇ ਪਾਣੀ ਵਹਾਂ ਪਰ ਦਰਿਆ ਦਰਿਆ ਹਾਂ ਚਾਰੋ ਕੁਰੀ ਵਹਾਂ ਪਾਣੀ ਮਰਾਂ ਤੀਨੋ ਬਰਾਤ ਪਿੱਛੇ ਤੋਂ ਵੀ ਗਿਆ ਹੈਗਾ ਜੀ ਅੱਛਾ ਉਹਦਾ ਹਾਂਜੀ ਉਹਦਾ ਲੱਤ ਸਲਿੱਪ ਖਤ ਉਹਦਾ ਸਲਿੱਪਾ ਕੇ ਉਹ ਕਹਾ ਕਰ ਗਿਆ ਉਹ ਪਤ ਅੰਦਰ ਸਿੱਧਾ ਵਾ ਪਿੱਛੇ ਤਾਂ ਆਇਆ ਹੈਗਾ ਉਹ ਸਿੱਧਾ ਅੰਦਰ ਵਾਰਤਾ ਉਹ ਦੁਬਾਰਾ ਉਗਿਆ ਨਹੀਂ ਕਿ ਮੈਂ ਕਿ ਉਹਨੂੰ ਪਫਰੀਆਂ ਆ ਗਈ ਉਹ ਨਹੀਂ ਆਇਆ ਜੀ ਕੀ ਨਾਮ ਸੀ ਉਸਕਾ ਉਹ ਦਾ ਨਿਸ਼ਾਨ ਆ ਨਾਮ ਸੀਗਾ ਆਪਕੇ ਸਾਹ ਪੱਕਾ ਥੀ ਆਪਕੇ ਹਾਂ ਜੀ ਸਭ ਕੰਮ ਕੀਤਾ ਹਾਂ ਉਸ ਨੂੰ ਡੂੰਡਾ ਲਿਆ ਆਪਣੇ ਬਿਰੋ ਵਾਹਾਂ ਪਰ ਪਾਣੀ ਮੇਂ ਪਾਸ ਮੇਂ ਡੂੰਡਾ ਮੋ ਡੂੰਡਾ ਕਿਵੇਂ ਉਹ ਵਾਹਾਂ ਪਰ ਉਗ ਰਹਾ ਹੋਗਾ ਨਹੀਂ ਵਾਹਾਂ ਪਰ ਸਵਾ ਨਹੀਂ